ਹਾਂਜੀ ਵੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਜੀ ਆਪਾਂ ਤੂੜੀ ਵਾਲੀ ਚਲਾਤੀ ਮਸ਼ੀਨ, ਇੱਕ ਟਰਾਲੀ ਭਰਤੀ ਆਪਾਂ ਨੇ, ਕਰਤੀ ਅੱਜ ਚੈੱਕ ਮਸ਼ੀਨ। ਤੇ ਤੁਹਾਨੂੰ ਦਿਖਾਉਣੇ ਚਲਾਉਂਦੀ ਚੱਲਦੀ ਦਿਖਾਉਣੇ ਆ। ਬਾਈ ਚਲਾਉਂਦਾ ਮਸ਼ੀਨ, ਦੇਖੋ ਮਸ਼ੀਨ ਦੀ ਸਫਾਈ। ਦੇਖੋ ਜੀ ਮਸ਼ੀਨ ਕੇ ਐਸ REAPER ਆਪਣਾ। ਤੇ ਆਪਣਾ ਟਰੈਕਟਰ ਸਤਾਰਾਂ ਸਤਾਰਾਂ ਅਠਾਰਾਂ ਸੌ ਚੱਕਰਾਂ 'ਤੇ ਚੱਲਦਾ। ਤੇ ਆਪਾਂ ਨੇ ਗਿਆਰਾਂ ਬਾਰਾਂ ਤਰੀਕ ਨੂੰ ਵੱਢੀ ਦੀ ਕਣਕ, ਤੇ ਅੱਜ ਆਪਾਂ ਬਣਾਤੀ ਤੂੜੀ, ਚੈੱਕ ਕਰ ਲਈ, ਨਾਲੇ ਮਸ਼ੀਨ ਚੈੱਕ ਹੋ ਗਈ, ਕੋਈ ਘਾਟ ਬਾਤ ਤਾਂ ਨਹੀਂ ਹੈ। REAPER ਦੀ ਆਪਣੀ ਰਿਪੇਅਰ ਤਾਂ ਥੋੜੀ ਹੁੰਦੀ ਆ, ਆਪਣਾ ਨਵਾਂ REAPER ਹੈ ਡਬਲ ਏਟ ਦੇ। ਬਾਕੀ ਹੋਰ ਇੱਕ ਅੱਧਾ ਬੈਰਿੰਗ ਤਾਂ ਉਹ ਪਿਛਲੇ ਸਾਲ ਆਪਾਂ ਨੇ ਪਾਤਾ ਤਾ, ਆਵਾਜ਼ ਜੀ ਕਰਦਾ ਤਾ, ਬਾਕੀ ਤਾਂ ਕੋਈ ਹੋਰ ਰਿਪੇਅਰ ਨਹੀਂ ਜੀ। ਮਸ਼ੀਨ REAPER ਆਪਣਾ ਨਵਾਂ ਹੈ। ਚਲੋ ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ ਫਿਰ।